इसे भी देखना चाहिए।
ਕਿਸ ਤਰ੍ਹਾਂ ਆਉਣੇ ਹੋਏ? ਦੱਸੋ।
ਇਹਨੂੰ ਪੁਲਿਸ ਤੰਗ ਕਰਦੀ ਜੀ ਕਹਿੰਦੇ।
ਇਹ ਸਾਨੂੰ ਪੁਲਿਸ ਵਾਲੇ ਬਹੁਤ ਤੰਗ ਕਰਦੇ ਨੇ। ਇਹ ਰੇਹੜੀਆਂ ਫੜ ਕੇ ਇੰਨਾ ਚਲਾਨ ਕਰਦੇ ਆ ਵੀ ਮੁਸ਼ਕਲ ਆ ਭਰਨਾ ਜੀ। ਇਹ ਦੂਜਾ ਨੰਬਰ ਜੀ, ਸਾਡਾ ਰੋਜ਼ਗਾਰ ਇਹਦੇ ਤੇ ਹੀ ਆ, ਹੋਰ ਸਾਡੇ ਕੋਲ ਕੋਈ ਸਾਧਨ ਹੈ ਨਹੀਂ। ਅਸੀਂ ਕਹਿੰਦੇ ਵੀ ਇਹਨਾਂ ਦੀ ਬਹਾਲੀ ਕਰਾਈ ਜਾਵੇ ਜੀ ਤੇ ਸਾਡਾ ਰੋਜ਼ਗਾਰ ਚੱਲੀ ਜਾਵੇ, ਜਿਹੜਾ 500-400 ਅਸੀਂ ਬਣਾਉਂਦੇ ਆ, ਪਰਿਵਾਰ ਪਾਲਦੇ ਆ।
ਆਪਣਾ ਜੀ।
ਕਿਹਨੂੰ ਕਹਾ?
ਲੋਕਲ DSP ਨੂੰ ਕਹਿ ਦਿਓ ਜੀ ਉਰੇ।
ਉਹ ਇੱਕ ਤਾਂ ਸਾਨੂੰ ਇੱਥੇ ਨਾਗਰਾ ਸਾਹਿਬ ਖੜਦੇ ਆ, ਰਾਜਾ ਪਲਾਜ਼ਾ ਕੋਲ ਬਾਉਂਡ ਕਰੀ ਜਾਂਦੇ ਆ।
ਬਹੁਤ ਬਾਉਂਡ ਕਰੀ
ਉਰੇ ਆ ਚੌਂਕ ਪਰੇ ਕਰੀ ਜਾਂਦੇ ਆ।
ਲੋਕਲ ਵੀ ਆਪਾਂ ਕਿੰਨੇ ਕੁ ਗੇੜੇ ਲਾ ਦੂੰਗੇ ਜੀ, ਕਿੰਨੇ ਬੰਦੇ ਆ ਜੀ, ਲੋਕਲ ਕਿੰਨੇ ਗੇੜੇ ਨਿਕਲਣਗੇ?
SOC ਸਾਹਿਬ, ਸਤਿ ਸ਼੍ਰੀ ਅਕਾਲ। ਮੇਰੇ ਪਾਸ ਨਾ ਇਹ ਮੋਟਰਸਾਈਕਲਾਂ ਪਰ ਰੇਹੜੀਆਂ ਵਾਲੇ ਆਏ ਆ, ਇਹਨਾਂ ਨੇ ਪਿੱਛੇ ਰੇਹੜੀਆਂ ਬਣਾਈਆਂ, ਮੂਹਰੇ ਮੋਟਰਸਾਈਕਲ ਹੈ, ਤਾਂ ਉਹ ਟ੍ਰੈਫਿਕ ਬੜਾ ਤੰਗ ਕਰਦੀ ਇਹਨਾਂ ਨੂੰ, ਕਹਿੰਦੇ ਵੀ ਸਾਡੇ ਬਿਨਾਂ ਮਤਲਬ। ਉਹ ਪਰ ਇਹ ਹੈ ਕਿ ਇਹ ਤਾਂ ਮਤਲਬ ਪੈਸੇ ਲੈ ਲੂ ਕੇ ਇਹਨਾਂ ਨੂੰ ਖਰਾਬ ਕਰਦੇ ਆ ਕੋਈ। ਹਾਂ, ਉਹੀ ਗੱਲ ਹੈ, ਲੇਕਿਨ ਨਹੀਂ, ਮੈਂ ਵੀ ਇਹੀ ਕਹਿ ਰਿਹਾ ਕਿ ਗਰੀਬ ਆਦਮੀ ਹੈ, ਬਾਉਂਡ ਕਰ ਦਿੰਦੇ ਆ ਤੇ ਕਾਫੀ ਪੈਸੇ ਲੱਗਦੇ ਇਹਦੇ ਬਾਅਦ ਚਲਾਨ ਦੇ। ਓਕੇ, ਠੀਕ। ਇਹ ਤਾਂ ਕਿਸੇ ਤਰੀਕੇ ਨਾਲ ਮੰਨਣ ਨੂੰ ਤਿਆਰ ਨਹੀਂ ਹੈ। ਇਹ ਕਹਿੰਦੇ ਜੀ
ਕੋਈ ਤਾਂ ਹਿੱਲਾ ਹੱਲ ਕਰਾਓ ਜੀ ਇਹਨਾਂ ਦਾ ਜੀ।
ਹੁਣ ਇੱਕ ਵਾਰ ਹਾਈ ਕੋਰਟ ਦਾ ਕੇਸ ਦੇਖ ਲਿਆ ਉਹਦੇ।
ਹਾਂਜੀ।
ਫਿਰ ਤੁਹਾਡੇ ਵੱਲੋਂ ਕੇਸ ਪਾਉਂਦੇ। ਤੁਹਾਡੇ ਕਿਹੜੇ ਮਾਡਲ ਹੈ ਇਹ, ਕਿਆ ਹੈ?
ਉਹ ਮਾਡਲ ਤਾਂ ਜਿਹੜੇ ਵਿੱਚ ਨਵੇਂ ਆ, ਵਿੱਚ ਪੁਰਾਣੇ ਵੀ ਆ ਜੀ, ਸਾਰੇ ਹੀ ਲੱਗੇ ਹੋਏ ਨੇ। ਆਰਸੀਆਂ ਤਾਂ ਹੈਗੀਆਂ ਨੇ ਜੀ, ਕੋਈ ਇਹ ਨਹੀਂ ਹੈਗਾ ਵੀ ਕੋਈ ਦੋ ਨੰਬਰ।
ਆਰਸੀ ਹੈਗੀ ਹੈ?
ਹਾਂਜੀ, ਹਾਂ, ਆਰਸੀ ਮੈਂ ਸਾਰਿਆਂ ਕੋਲ ਹੈਗੀ
ਜੀ, ਡਰਾਈਵਿੰਗ ਲਾਇਸੈਂਸ ਹੈਗੇ ਆ।
ਡਰਾਈਵਿੰਗ ਲਾਇਸੈਂਸ, ਆਰਸੀ ਤੇ ਇੰਸ਼ੋਰੈਂਸ।
ਹੈ ਮੋਟਰਸਾਈਕਲ ਦੀ?
ਇੰਸ਼ੋਰ ਤਾਂ ਜੀ, ਇੰਸ਼ੋਰ ਤਾਂ ਹੁੰਦਾ ਨਹੀਂ ਜੀ ਤੀਜੇ ਟਾਇਰ ਕਰਕੇ। ਮੋਟਰਸਾਈਕਲ ਦੀ ਆਰਸੀ ਹੈ ਇਕੱਲੇ ਦੀ ਜੀ।
ਜਿਹੜੇ ਪਿੱਛੇ ਰੇਹੜੀ ਬਣਾਉਂਦੇ ਉਹਦਾ ਤਕਲੀਫ ਹੈ ਉਹਨਾਂ ਨੂੰ।
ਉਹ ਉਹਨਾਂ ਨੂੰ ਤਕਲੀਫ ਹੈ।
ਬਾਕੀ ਆਏ ਆ ਜੀ, ਇਸ ਉਮਰ ਵਿੱਚ ਆ ਕੇ ਕਹਿਣ ਦਾ ਮਤਲਬ ਦਿਹਾੜੀ ਵੀ ਨਹੀਂ ਹੋਣੀ ਜੀ ਸੱਤ।
ਇਹ ਸਰਕਾਰ ਨੂੰ ਪਾਲਿਸੀ ਲਿਆਉਣੀ ਪੈਣੀ ਹੈ ਇਹਦੇ ਬਾਰੇ ਕਿ ਜੀ ਜਿਹੜੇ ਤੁਸੀਂ ਇਸ ਤਰ੍ਹਾਂ ਚੱਲਦੇ ਆ, ਜਦ ਤੁਹਾਡੇ ਕੋਲ ਆਰਸੀ ਹੈਗੀ ਹੈ, ਤਾਂ ਪਿੱਛੇ ਸਮਾਨ ਲੱਦ ਲੈਣਾ, ਗਰੀਬ ਆਦਮੀ ਨੂੰ ਵੀ ਕੰਮ ਨਹੀਂ।
ਹਾਂਜੀ, ਅਸੀਂ ਤਾਂ ਕਹਿੰਦੇ ਆ ਜੀ ਵੀ ਸਾਨੂੰ ਚਲੋ ਕੋਈ ਗੱਲ ਨਹੀਂ, ਜਿਹੜੇ ਕੋਈ ਸਰਕਾਰ ਦਾ ਕੋਈ ਬਣਦਾ ਟੈਕਸ, ਕੋਈ ਛੋਟਾ ਮੋਟਾ ਸਾਨੂੰ ਲਾ ਦੇਣ, ਅਸੀਂ ਭਰਨ ਨੂੰ ਤਿਆਰ ਆ। ਪਰ ਸਾਡੇ ਏਦਾਂ ਨਾ ਬੰਦ ਕਰਨ ਵੀ 30-30 ਹਜ਼ਾਰ ਰੁਪਏ ਚਲਾਨ ਕਰ ਦੋ। 30,000 ਰੁਪਏ ਜਿਹੜਾ ਬੰਦਾ 400-300 ਰੁਪਏ ਕਮਾਉਂਦਾ ਹੈ, ਉਹ 30,000 ਰੁਪਏ ਕਦੋਂ ਭਰ ਦੂਗਾ ਜੀ? ਭਰ ਹੀ ਨਹੀਂ ਸਕਦਾ। ਉਹ ਤਾਂ ਰੇਹੜੀ ਉੱਥੇ ਖੜਾ ਕੇ ਹੀ ਆਊਗਾ, ਬੱਚੇ ਕਿੱਥੇ ਖੜਾਊਗਾ ਫਿਰ?
ਇੱਧਰਲੇ ਪਾਸੇ ਆ ਜਾਓ।
ਪਹਿਲਾਂ ਜਿਹੜੀ ਆ ਇਹ ਰਿਕਸ਼ਾ ਰੇਹੜੀਆਂ ਹੈ, ਪਹਿਲਾਂ ਮੈਨੂਅਲ ਲੋਕ ਆਪ ਚਲਾਉਂਦੇ ਸੀ। ਹੁਣ ਇਹਨਾਂ ਲੋਕਾਂ ਨੇ ਮੋਟਰਸਾਈਕਲ ਦੇ ਪਿੱਛੇ ਲਗਾ ਲਈਆਂ। ਤੇ ਸਰਕਾਰ ਇਹਨਾਂ ਦੇ ਚਲਾਨ ਕਰਦੀ। ਇਹਨਾਂ ਪਾਸ ਮੋਟਰਸਾਈਕਲਾਂ ਦੇ ਲਾਇਸੈਂਸ ਹੈ, ਮੋਟਰਸਾਈਕਲਾਂ ਦੀ ਆਰਸੀ ਹੈ, ਲੇਕਿਨ ਇਹਨਾਂ ਨੇ ਪਿੱਛੇ ਜਿਹੜੀ ਰੇਹੜੀ ਬਣਾਈ ਹੈ, ਉਹਦੇ ਕਰਕੇ ਇਹਨਾਂ ਨੂੰ ਪੁਲਿਸ ਤੰਗ ਕਰਦੀ ਹੈ। 30-30 ਹਜ਼ਾਰ ਰੁਪਇਆ ਇੱਕ ਇੱਕ ਗਰੀਬ ਤੋਂ ਜਿਹੜਾ ਹੈ ਉਹ ਪੈਸੇ ਲੈ ਲੈਂਦੇ ਆ ਉਹਦੇ ਚਲਾਨ ਕਰਕੇ, ਜਿਹੜਾ ਕਿ ਕਿਸੇ ਤਰ੍ਹਾਂ ਵੀ ਇਹ ਭਰ ਹੀ ਨਹੀਂ ਸਕਦੇ। ਸੋ ਸਰਕਾਰ ਨੂੰ ਇਹਦੇ ਬਾਰੇ ਕੋਈ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ। ਗਰੀਬ ਆਦਮੀ ਜੇ ਅੱਜ ਰੁਜ਼ਗਾਰ ਤਾਂ ਪਹਿਲੇ ਨਹੀਂ ਮਿਲਦਾ, ਤੇ ਹੁਣ ਇਹ ਅਧਖੜ ਉਮਰ ਦੇ ਵਿੱਚ ਹੈਗੇ ਆ, ਇਸ ਤੋਂ ਬਾਅਦ ਹੁਣ ਕੁਝ ਕਰ ਵੀ ਨਹੀਂ ਸਕਦੇ। ਸੋ ਇਸ ਕਰਕੇ ਸਰਕਾਰ ਕੋਈ ਪਾਲਿਸੀ ਲੈ ਕੇ ਆਵੇ ਜਿਹਦੇ ਨਾਲ ਇਹਨਾਂ ਨੂੰ ਫ੍ਰੀ ਹੋਵੇ ਕਿ ਜੀ ਇਹ ਆਪਣੀ ਰੋਟੀ ਰੋਜੀ ਕਮਾ ਸਕੇ। ਗਰੀਬ ਦਾ ਜਿਹੜਾ ਨੁਕਸਾਨ ਹੈ, ਸਰਕਾਰ ਹਰ ਗੱਲ ਦੇ ਵਿੱਚ ਕਰਦੀ ਹੈ। ਜਿਹੜੇ ਬੜੇ ਟਰਾਂਸਪੋਰਟਰ ਹੈ, ਜਿਨ੍ਹਾਂ ਦੀਆਂ ਆਪਣੀਆਂ ਇੰਡਸਟਰੀਆਂ, ਜਿਹਦੇ ਉੱਥੇ ਉਹਨਾਂ ਨੂੰ ਕੁਝ ਨਹੀਂ ਪੁੱਛਿਆ ਜਾਂਦਾ, ਲੇਕਿਨ ਜੇ ਗਰੀਬ ਚਾਰ ਪੈਸੇ ਕਮਾ ਰਿਹਾ ਤਾਂ ਉਹਨੂੰ 30-30 ਹਜ਼ਾਰ ਰੁਪਇਆ ਚਲਾਨ। ਇੱਕ ਆਹ ਰਿਕਸ਼ਾ ਰੇਹੜੀ ਵਾਲਾ ਬੰਦਾ ਜਿਹੜਾ ਆਹ ਚਲਾ ਰਿਹਾ, ਪਿੱਛੇ ਇਹਨੇ ਆਪ ਬਣਾਈ ਹੋਈ ਹੈ, ਇਹਨਾਂ ਨੇ ਸਾਰਿਆਂ ਨੇ ਰੇਹੜੀਆਂ ਇੱਥੇ ਲੋਕਲ ਮੈਨੂਫੈਕਚਰ ਕੀਤੀਆਂ, ਤਾਂ ਇਹ 30,000 ਰੁਪਇਆ ਕਿਸ ਤਰ੍ਹਾਂ ਭਰ ਸਕਦਾ? ਇੰਨਾ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ। ਹਾਈ ਕੋਰਟ ਦੇ ਆਦੇਸ਼ ਇਹ ਨਹੀਂ ਹੈ ਕਿ ਜੀ ਲਾਇਸੈਂਸੀ ਮੋਟਰਸਾਈਕਲ ਨੂੰ ਵੀ ਰੋਕੀ ਜਾਓ। ਜੇ ਉਹ ਪਿੱਛੇ ਸਮਾਨ ਲੱਦ ਲੈਂਦਾ ਜਗ੍ਹਾ ਬਣਾ ਕੇ, ਤਾਂ ਗਰੀਬ ਬਾਰੇ ਸੋਚੇ ਸਰਕਾਰ। ਇਹਨਾਂ ਰੇਹੜੀਆਂ ਵਾਸਤੇ ਸਪੈਸ਼ਲ ਆ ਹੁਣ ਸੈਸ਼ਨ ਆ ਰਿਹਾ, ਕੋਈ ਉਹਦੇ 'ਚ ਕਾਨੂੰਨ ਲੈ ਕੇ ਆਵੇ ਸਪੈਸ਼ਲ। ਆਖਰ ਜੇ ਇਹੀ ਰੇਹੜੀ ਕਿਸੇ ਕੰਪਨੀ ਨੇ ਬਣਾਈ ਹੋਵੇ, ਟੋਇਟਾ ਦੀ ਹੋਵੇ ਜਾਂ ਹੋਰਾਂ ਦੀ ਹੋਵੇ, ਫੇਰ ਵੀ ਤਾਂ ਇਹ ਚੱਲਣੀ ਹੈ। ਫਿਰ ਜੇ ਇਹਨਾਂ ਨੇ ਆਪਣਾ ਦੇਸੀ ਜੁਗਾੜ ਲਗਾ ਕੇ ਰੇਹੜੀ ਬਣਾ ਲਈ ਹੈ ਪਿੱਛੇ, ਮੂਹਰੇ ਤਾਂ ਉਹੀ ਮੋਟਰਸਾਈਕਲ ਹੈ, ਉਹੀ ਤੇਲ ਲੱਗਦਾ ਹੈ, ਉਨਾ ਹੀ ਉਹ ਪੋਲਿਊਸ਼ਨ ਇਹ ਕਰਦੇ ਆ ਤੇ ਉਨਾ ਹੀ ਦੂਸਰੇ ਕਰਦੇ। ਇਹ ਕੋਈ ਆਊਟਡੇਟਡ ਨਹੀਂ ਹੈ। ਨਵੇਂ ਇਹਨਾਂ ਨੇ ਮੋਟਰਸਾਈਕਲ ਲਗਾਏ ਵੇ ਜਾਂ 2-4 ਸਾਲ ਪੁਰਾਣੇ ਲਗਾਏ ਵੇ। ਕੋਈ ਹਾਈ ਕੋਰਟ ਦੇ ਉਲੰਘਣਾ ਇਸ ਤਰੀਕੇ ਦੀ ਹੈ ਨਹੀਂ, ਲੇਕਿਨ ਗਰੀਬ ਲੋਕਾਂ ਨੂੰ ਪੂਰੇ ਪੰਜਾਬ ਦੇ ਵਿੱਚ ਪਰੇਸ਼ਾਨ ਕੀਤਾ ਜਾ ਰਿਹਾ। ਇਕੱਲੇ ਇਸ ਸ਼ਹਿਰ ਦੀ ਗੱਲ ਨਹੀਂ ਹੈ, ਹਰ ਸ਼ਹਿਰ ਦੇ ਵਿੱਚ ਹੀ ਇਸ ਤਰ੍ਹਾਂ। ਜਦੋਂ ਸਾਡੀ ਸਰਕਾਰ ਆਈ ਸੀ, ਅਸੀਂ 3 ਵੀਲਰਾਂ ਦੇ ਸਾਰੇ ਪੁਰਾਣੇ ਟੈਕਸ ਮਾਫ ਕਰਤੇ ਸੀ, ਕਿਉਂਕਿ ਗਰੀਬ ਆਦਮੀ ਹੀ 3 ਵੀਲਰ ਪਾ ਕੇ ਆਪਣੀ ਰੋਟੀ ਰੋਜੀ। ਪਹਿਲਾਂ ਜਿਹੜਾ ਰਿਕਸ਼ਾ ਹੁੰਦਾ ਸੀ, ਉਹੀ ਅੱਜ 3 ਵੀਲਰ ਬਣਿਆ ਹੋਇਆ। ਪਹਿਲਾਂ ਉਹ ਹੱਥ ਨਾਲ ਚਲਾਉਂਦੇ ਸੀ, ਆਪਣੇ ਪੈਰਾਂ ਨਾਲ, ਹੁਣ ਇਹ 3 ਵੀਲਰ ਕਰਨ ਦੀ ਗੁਜ਼ਾਰਾ, ਗੁਜ਼ਾਰਾ ਤਾਂ ਗਰੀਬ ਆਦਮੀ ਦਾ ਹੀ ਹੈ। ਉਹ ਵੀ ਦਿਨ ਸੀ ਕਿ ਕੇਜਰੀਵਾਲ, ਭਗਵੰਤ ਮਾਨ, ਇਹ ਸਾਰੇ ਜਾਣੇ 3 ਵੀਲਰ ਵਾਲੇ ਦੇ ਘਰ ਰੋਟੀ ਖਾਣ ਜਾਂਦੇ ਸੀ। ਹੁਣ ਤੁਹਾਨੂੰ ਰੋਟੀ ਕੌੜੀ ਲੱਗਣ ਲੱਗ ਗਈ ਇਹਨਾਂ ਦੀ। ਹੁਣ ਇਹ ਗਰੀਬ ਦੀ ਰੋਟੀ ਰੋਜੀ ਦੀ ਪੇਟ ਪਰ ਲੱਤ ਕਿਉਂ ਮਾਰ ਰਹੀ ਹੈ ਸਰਕਾਰ? ਸੋ ਸਰਕਾਰ ਹੋਸ਼ ਕਰੇ, ਇਹਨਾਂ ਬਾਰੇ ਚ ਕੋਈ ਪ੍ਰੋਪਰ ਨੋਟੀਫਿਕੇਸ਼ਨ ਕਰਕੇ ਇਹਨਾਂ ਦੇ ਜਿਹੜੇ ਆ 3 ਵੀਲਰ ਹੈ, ਜਿਹੜੇ ਰਿਕਸ਼ਾ ਰੇਹੜੀਆਂ, ਇਹ ਚੱਲਣ ਦਿੱਤੀਆਂ ਜਾਣ। ਧੰਨਵਾਦ।
ਠੀਕ।
ਠੀਕ। ਪਵਿੱਤਰ ਸਿੰਘ ਹੈ ਜੀ।
ਕੀ ਅੱਜ ਜਿਹੜਾ ਅੱਜ ਤੁਸੀਂ ਸੀਐਮ ਦੇ ਕੋਠੀ ਆਏ ਹੋ, ਕੀ ਗੱਲ ਹੈ?
ਅਸੀਂ ਆਪਣੀਆਂ ਜੀ ਜਿਹੜੀਆਂ ਇਹ ਗਵਰਨਮੈਂਟ ਕਹਿੰਦੀ ਵੀ ਜਗਾੜੂ ਰੇੜੀਆਂ ਨੇ, ਉਹਨਾਂ ਬਾਰੇ ਆਏ ਸੀਗੇ ਜੀ ਅਸੀਂ ਵੀ ਜਿਹੜਾ ਹੁਣ ਇਹਨਾਂ ਤੇ ਸਾਨੂੰ ਪੁਲਿਸ ਵਾਲੇ ਤੰਗ ਕਰਦੇ ਆ ਵੀ 25 25 30 30 ਹਜ਼ਾਰ ਦੇ ਤੇ ਚਲਾਨ ਕਰਦੇ ਆ, ਬਾਉਂਡ ਕਰਦੇ ਨੇ। ਉਹ ਜਿਹੜਾ ਬੰਦਾ ਹੁਣ 200 ਜਾਂ 400 ਰੁਪਈਆ ਕਮਾਉਂਦਾ, ਇਹਦੇ ਤੇ ਆਪਣਾ ਪਰਿਵਾਰ ਪਾਲਦਾ ਹੈ ਜੀ, ਉਹ ਮਤਲਬ 25 30 ਹਜ਼ਾਰ ਰੁਪਏ ਕਿੱਥੇ ਤੋਂ ਭਰ ਦੂਗਾ ਜੀ? ਉਹ ਇਹਨਾਂ ਨੂੰ ਸੋਚਣਾ ਚਾਹੀਦਾ ਜੀ। ਜਾਂ ਤਾਂ ਗਵਰਨਮੈਂਟ ਇਹਨਾਂ ਤੇ ਕੋਈ ਛੋਟਾ ਮੋਟਾ ਟੈਕਸ ਲਾਵੇ, ਉਹ ਸਾਰੇ ਰੇਹੜੀਆਂ ਵਾਲੇ ਦੇਣ ਨੂੰ ਤਿਆਰ ਨੇ, ਜਾਂ ਫਿਰ ਇਹਨਾਂ ਨੂੰ ਬਹਾਲ ਕੀਤਾ ਜਾਵੇ, ਕੋਈ ਕਾਨੂੰਨ ਲਿਆਂਦਾ ਜਾਵੇ ਤਾਂ ਕਿ ਸਾਡੀ ਰੋਜੀ ਰੋਟੀ ਚੱਲਦੀ ਰਹੇ ਜੀ।
ਇਹ ਤਾਂ ਤੁਹਾਨੂੰ ਪਤਾ ਵੀ ਇਹ ਜਿਹੜੇ ਜਗਾੜੂ ਰਿਕਸ਼ੇ ਆ ਇਹ
ਪਾਲਿਸੀ ਲਿਆਵੇ ਜੀ, ਅਸੀਂ ਤਿਆਰ ਆ, ਉਹ ਟੈਕਸ ਭਰਨ ਨੂੰ ਤਿਆਰ ਅਸੀਂ ਜੀ। ਇਹਨਾਂ ਤੇ ਲਿਆਵੇ ਕੋਈ ਪਾਲਿਸੀ।
ਤੁਸੀਂ ਦੂਈਆਂ ਗੱਡੀਆਂ 3 ਵੀਲਰ ਕਿਉਂ ਨਹੀਂ ਲੈਂਦੇ ਜੀ?
ਹਾਂਜੀ, ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਜੀ ਕਿਸੇ ਕੋਲ ਵੀ।
ਉਹਨਾਂ 'ਚ ਸਬਸਿਡੀ ਦੇਣ ਸਾਨੂੰ।
ਸਬਸਿਡੀ ਦੇ ਦੇਣਗੇ, ਅਸੀਂ ਉਹ ਲੈ ਲੈਂਦੇ ਹਾਂ।
ਨੂੰ ਤਿਆਰ ਹਾਂ, ਸਬਸਿਡੀ ਦੇਣ ਉਹਦੇ ਵਿੱਚ ਸਰਕਾਰ ਸਾਡੀ ਉਹ ਮਦਦ ਕਰੇ।
ਪਰ 5-400 ਰੁਪਏ ਕਮਾਉਣ ਵਾਲਾ ਬੰਦਾ ਨਹੀਂ ਲੈ ਸਕਦਾ ਜੀ ਐਡੀ ਵੱਡੀ ਗੱਡੀ। ਉਹ 4-5 ਲੱਖ ਤੋਂ ਗੱਡੀ ਥੱਲੇ ਕੋਈ ਵੀ ਨਹੀਂ ਹੈਗੀ ਜੀ।
ਪਰ ਕਾਨੂੰਨੀ ਤੌਰ ਤੇ ਜਿਹੜਾ
ਗਏ ਸੀ?
ਅਸੀਂ ਤਾਂ ਮੁੱਖ ਮੰਤਰੀ ਸਾਹਿਬ ਕੋਲੇ ਆਏ ਸੀ ਜੀ ਚੰਨੀ।
ਕਿਸੇ ਹੋਰ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ?
ਨਹੀਂ, ਕਿਸੇ ਨਾਲ ਨਹੀਂ।
ਜਿਵੇਂ ਟਰਾਂਸਪੋਰਟ ਵਿਭਾਗ ਦੇ ਆ ਜਿਹੜੇ ਕੋਈ?
ਨਹੀਂ, ਨਹੀਂ, ਅਸੀਂ ਕਿਸੇ ਨਾਲ।
ਸਿੱਧੇ ਹੀ ਇੱਥੇ ਆ ਗਏ ਹਨ?
ਹਾਂਜੀ।